ਹਾਂਜੀ, ਸਤਿ ਸ਼੍ਰੀ ਅਕਾਲ ਜੀ। Advocate Gurpyar Singh, Punjab and Haryana High Court. ਤੇ ਅੱਜ ਜਿਹੜੀ ਹੈਗਾ ਹੈ ਗੁਜਰਾਤ ਹਾਈ ਕੋਰਟ ਦੀ ਜਿਹੜੀ ਇੱਕ ਜਜਮੈਂਟ ਬਾਰੇ ਆਪਾਂ ਗੱਲ ਕਰਾਂਗੇ। ਹਸਬੈਂਡ ਦੇ ਉੱਪਰ ਜਿਹੜੀ section F I R registered ਸੀ, ਉਹ ਚਾਰ ਸੌ ਅਠਾਨਵੇਂ ਏ, ਜਿਹੜੀ ਆਪਾਂ ਮੈਂਟਲ ਕਰੂਐਲਟੀ ਜਾਂ ਫਿਜ਼ੀਕਲ ਕਰੂਐਲਟੀ ਦੇ ਉੱਤੇ ਹਸਬੈਂਡ, ਜੋ ਸੈਕਸ਼ਨ ਆਮ ਕਰਕੇ ਆਪਾਂ ਨੂੰ ਪਤਾ ਹੀ ਹੈ ਤਿੰਨ ਸੌ ਛਿਆਸੀ ਰੇਪ ਦਾ ਹਸਬੈਂਡ ਦੇ ਉੱਪਰ, ਤੇ ਤਿੰਨ ਸੌ ਚੁਰੰਜਾ, ਪੰਜ ਸੌ ਛੇ ਆਈਪੀਸੀ, ਤਿੰਨ ਸੌ ਚੁਰੰਜਾ ਸੈਕਸ਼ੂਅਲ ਹਰਾਸਮੈਂਟ, ਰਾਈਟ, ਤਿੰਨ ਸੌ ਸਤੱਤਰ ਜਿਹੜੀ ਹੈਗਾ ਅਨਨੈਚੁਰਲ ਅਫੈਂਸ। ਤੇ ਹਲੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਹੈਗੀ ਹੈ ਹਲੇ ਵਰਡਿਕਟ ਪੈਂਡਿੰਗ ਹੈ ਵੀ ਇਹ ਹਸਬੈਂਡ ਵਾਈਫ ਦੇ ਨਾਲ ਸੈਕਸ਼ੂਅਲ ਐਕਟੀਵਿਟੀ ਕਰਦਾ ਫੋਰਸਫੁਲੀ, ਕੀ ਉਹ ਰੇਪ ਮੰਨਿਆ ਜਾਊਗਾ ਕੀ ਨਹੀਂ, ਹਲੇ ਉਹਦੇ ਉੱਪਰ ਜਿਹੜੀ ਹੈਗੀ ਹੈ ਆਉਣੀਆਂ ਹਲੇ ਬਾਕੀ ਨੇ। ਬਾਕੀ ਗੁਜਰਾਤ ਹਾਈ ਕੋਰਟ ਨੇ ਇੱਕ ਜਿਹੜੀ ਆਪਦੇ ਰੀਸੈਂਟਲੀ ਇੱਕ ਇੰਪੋਰਟੈਂਟ ਰਿਜ਼ਰਵੇਸ਼ਨ ਦਿੱਤੀ ਹੈ, ਉਹ ਕੀ ਕਹਿੰਦੀ ਹੈ Gujarat High Court? Rape is rape even if committed by a husband against a wife. Gujarat High Court ਨੇ ਇਹ ਗੱਲ ਕੀਤੀ ਹੈ ਵੀ ਰੇਪ ਤਾਂ ਰੇਪ ਹੀ ਹੈ, ਚਾਹੇ ਉਹ ਵਾਈਫ ਦੇ ਖੁਦ ਹਸਬੈਂਡ ਨੇ ਉਹਦੀ ਵਿਲ ਦੇ ਅਗੇਂਸਟ ਕੀਤਾ ਹੋਵੇ, ਤਾਂ ਉਹਨੂੰ ਰੇਪ ਹੀ ਮੰਨਿਆ ਜਾਊਗਾ। ਸੋ ਉਹਨਾਂ ਨੇ ਇਹ ਵੀ ਗੱਲ ਕੀਤੀ ਹੈ ਵੀ ਜਿਹੜੀ ਪੰਦਰਾਂ ਅਮਰੀਕਨ ਸਟੇਟਸ ਨੇ, ਉੱਥੇ ਜਿਹੜਾ ਇਹ ਵਿਆਹਿਕ ਰੇਪ ਹੈ ਉਹ ਵੀ ਇੱਕ ਇਲੀਗਲ ਮੰਨਿਆ ਜਾਂਦਾ ਹੈ। ਆਸਟ੍ਰੇਲੀਅਨ ਸਟੇਟਸ ਦੇ ਵਿੱਚ ਤੇ ਮੈਨੀ ਅਦਰ ਕੰਟਰੀ ਦੇ ਵਿੱਚ ਵੀ ਜਾ ਕੇ ਜਿਹੜੀ ਚੀਜ਼ ਇਹ ਕੰਸੀਡਰ ਕੀਤੀ ਜਾਂਦੀ ਹੈ। ਸੋ ਇੰਡੀਆ ਦੇ ਵਿੱਚ ਵੀ ਇਸ ਚੀਜ਼ ਨੂੰ ਕੀਤਾ ਜਾ ਸਕਦਾ ਵੀ ਜੇ ਹਸਬੈਂਡ ਵਾਈਫ the will ਤੋਂ ਅਗੇਂਸਟ ਉਹਦੇ ਨਾਲ ਸੈਕਸੁਅਲ ਐਕਟੀਵਿਟੀ ਜਾਂ ਸੈਕਸੁਅਲ ਹਰਾਸਮੈਂਟ ਕਰਦਾ ਹੈ, ਧੱਕਾ ਕਰਦਾ ਹੈ, ਤਾਂ ਉਹ ਵੀ ਇੱਕ ਰੇਪ ਮੰਨਿਆ ਜਾਊਗਾ। ਤੇ ਮਾਨਯੋਗ ਸੁਪਰੀਮ ਕੋਰਟ ਇਹਦੇ ਵਿੱਚ ਕੀ ਗੱਲ ਕਹਿੰਦੀ ਹੈ, ਕੀ ਨਹੀਂ ਕਹਿੰਦੀ, ਇਹ ਆਉਣ ਵਾਲਾ ਸਮਾਂ ਹੀ ਇਸ ਚੀਜ਼ ਉੱਤੇ ਕੰਸੀਡਰ ਕਰਾਂਗੇ ਵੀ ਕੀ ਜਿਹੜੀ ਸੈਂਟਰ ਗਵਰਨਮੈਂਟ ਹੈ, ਜਦੋਂ ਹੁਣ ਆਈਪੀਸੀ ਜਿਹੜੀ ਨਿਊ ਅਮੈਂਡਮੈਂਟ ਹੋ ਰਹੀ ਹੈ, ਉਹਦੇ ਵਿੱਚ ਜਿਹੜੇ ਸੈਕਸ਼ਨਸ ਨੇ ਹਸਬੈਂਡ ਦਾ ਜਿਹੜੇ ਇਹਨੂੰ ਕੰਸੀਡਰ ਕਰਦੇ ਨੇ ਜਾਂ ਨਹੀਂ ਕਰਦੇ, ਆਉਣ ਵਾਲਾ ਸਮਾਂ ਦੱਸੂਗਾ, ਜਾਂ ਮਾਨਯੋਗ ਸੁਪਰੀਮ ਕੋਰਟ ਦੀ ਜੋ ਵੀ ਇਸ ਦੇ ਉੱਤੇ ਟਿੱਪਣੀ ਜਾਂ ਜਜਮੈਂਟਸ ਹੋਊਗੀ, ਉਹ ਆਪਾਂ ਜ਼ਰੂਰ ਅਪਡੇਟ ਕਰਾਂਗੇ। ਪਰ ਗੁਜਰਾਤ ਹਾਈ ਕੋਰਟ ਦੀ ਜਿਹੜੀ ਇਹ ਇੱਕ ਰਿਜ਼ਰਵੇਸ਼ਨ ਇਹਦੇ ਵਿੱਚ ਕੀਤੀ ਹੈ, ਤਾਂ ਹਸਬੈਂਡ ਦੇ ਲਈ ਇਹ ਬੜੀ ਘਾਤਕ ਸਿੱਧ ਹੋ ਸਕਦੀ ਹੈ। ਸੋ ਜੋ ਬੰਦੇ ਇਦਾਂ ਦੀ ਕੋਈ ਐਕਟੀਵਿਟੀਜ਼ ਕਰਦੇ ਨੇ, ਉਹ ਵੀ ਇਸ ਚੀਜ਼ ਤੋਂ ਥੋੜ੍ਹੀ ਸਿੱਖਿਆ ਲੈਣ ਵੀ ਵਿਲ ਤੋਂ ਅਗੇਂਸਟ ਆਪਾਂ ਧੱਕੇ ਦੇ ਨਾਲ ਕੋਈ ਇਹ ਚੀਜ਼ ਕਰਦੇ ਹਾਂ ਤਾਂ ਉਹ ਇੱਕ ਤਰ੍ਹਾਂ ਦਾ ਅਫੈਂਸ ਹੀ ਹੁੰਦਾ। ਸੋ ਇਸ ਜਜਮੈਂਟ ਦਾ ਇਹੀ ਮੈਸੇਜ ਸਮਝਾਉਣੀ ਸੀ। ਬਾਕੀ ਜੇ ਕੋਈ ਵੀ ਹੋਰ ਅਪਡੇਟ ਹੋਊਗੀ ਤਾਂ ਮੈਂ ਜ਼ਰੂਰ ਦਵਾਂਗਾ। Thank you.